Blessing Luxuria Western Living Company ਦੇ ਅੰਦਰ ਉਸ ਪ੍ਰੋਜੈਕਟ ਦਾ ਕੱਲ ਅਸੀਂ ਸੌਫਟ ਲਾਂਚ ਕੀਤਾ ਵੈ ਉਸ ਪ੍ਰੋਜੈਕਟ ਦੀ ਐਵੀ ਲਾਂਚ ਕੀਤੀ ਹੈ ਉਸ ਪ੍ਰੋਜੈਕਟ ਦੀ ਵੈਬਸਾਈਟ ਲਾਂਚ ਕੀਤੀ ਹੈ ਕੱਲ ਸ਼ਾਮ ਨੂੰ ਸੀ Blessing Luxuria ਪ੍ਰੋਜੈਕਟ ਕਮਰਸ਼ੀਅਲ ਪ੍ਰੋਜੈਕਟ ਹੈ ਅਪਰੋਕਸੀਮੇਟਲੀ 18 ਏਕੜ ਦਾ ਪ੍ਰੋਜੈਕਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਹੈ Blessing Luxuria ਪ੍ਰੋਜੈਕਟ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਅਰਬਨ ਡਿਵੈਲਪਮੈਂਟ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਲੁਧਿਆਣੇ ਦਾ ਇਹ ਪ੍ਰੋਜੈਕਟ ਆਰਕੀਟੈਕਟ ਹਫੀਜ਼ ਕੰਟਰੈਕਟਰ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਇਹਦੀ ਮਾਸਟਰ ਲੇਆਉਟ ਜਿਹੜੀ ਪਲਾਨਿੰਗ ਹੈਗੀ ਹੈ ਉਹ ਆਰਕੀਟੈਕਟ ਹਫੀਜ਼ ਕੋ ਡਾਇਰੈਕਟਰ ਨੇ ਕੀਤੀ ਹੈ ਪ੍ਰੋਜੈਕਟ ਨੂੰ ਜਿਹੜੀ ਇਨਸਪੀਰੇਸ਼ਨ ਹੈ ਉਹ ਯੂਰੋਪੀਅਨ ਕੰਟਰੀਸ ਤੋਂ ਹੈ ਇਟਲੀ ਤੋਂ ਮਿਲਾਨ ਤੋਂ ਗੈਨੇਸ ਤੋਂ ਪਾਰਿਸ ਤੋਂ ਕਾਫੀ ਕੰਟਰੀਸ ਟਰੈਵਲ ਕਰਕੇ ਇਸ ਪ੍ਰੋਜੈਕਟ ਦੀ ਪਲਾਨਿੰਗ ਕੀਤੀ ਗਈ ਹੈ ਆਈ ਪ੍ਰੋਮਿਸ ਯੂ ਦਿਸ ਇਜ਼ ਦਾ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਨਾਟ ਓਨਲੀ ਇਨ ਲੁਧਿਆਣਾ ਦਿਸ ਇਜ਼ ਦਾ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਆਫ ਇੰਡੀਆ ਕੱਲ ਅਸੀਂ ਆਪਣਾ ਇੱਕ ਜਿਹੜਾ ਕਮਰਸ਼ੀਅਲ ਪ੍ਰੋਜੈਕਟ ਹੈ Blessing Luxuria Western Living Company ਦੇ ਅੰਦਰ ਉਸ ਪ੍ਰੋਜੈਕਟ ਦਾ ਗੱਲ ਅਸੀਂ ਸੌਫਟ ਲਾਂਚ ਕੀਤਾ ਵੇ ਉਸ ਪ੍ਰੋਜੈਕਟ ਦੀ ਐਵੀ ਲਾਂਚ ਕੀਤੀ ਏ ਉਸ ਪ੍ਰੋਜੈਕਟ ਦੀ ਵੈਬਸਾਈਟ ਲਾਂਚ ਕੀਤੀ ਹੈ ਕੱਲ ਸ਼ਾਮ ਨੂੰ ਸੀ ਕੱਲ ਦਾ ਇਵੈਂਟ ਜਿਹੜਾ ਸੀਗਾ ਉਸ ਲਾਂਚਿੰਗ ਵਾਸਤੇ ਰੱਖਿਆ ਗਿਆ ਸੀਗਾ ਤੇ ਉਹਨੇ ਰਿਗਾਰਡਿੰਗ ਸਾਰਿਆਂ ਨੂੰ ਜਾਣਕਾਰੀ ਦੇਣ ਲਈ ਹੀ ਰਿਕੁਐਸਟ ਕੀਤੀ ਗਈ ਸੀ ਸਰ ਕੀ ਹੈ ਕਿ ਪ੍ਰੋਜੈਕਟ ਵਿੱਚ ਕੀ ਸਰ ਪ੍ਰੋਡਕਟ ਹੋਣਾ ਰਿਹਾ ਹੈ Blessing Luxuria ਪ੍ਰੋਜੈਕਟ ਕਮਰਸ਼ੀਅਲ ਪ੍ਰੋਜੈਕਟ ਹੈ ਅਪਰੋਕਸੀਮੇਟਲੀ 18 ਏਕੜ ਦਾ ਪ੍ਰੋਜੈਕਟ ਹੈ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਹੈ ਬਲੇਸਿੰਗ ਲਕਜ਼ਰੀਆ ਪ੍ਰੋਜੈਕਟ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਅਰਬਨ ਡਿਵੈਲਪਮੈਂਟ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਲੁਧਿਆਣੇ ਦਾ ਇਹ ਪ੍ਰੋਜੈਕਟ ਆਰਕੀਟੈਕਟ ਹਫੀਜ਼ ਕੰਟਰੈਕਟਰ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਇਹਦੀ ਮਾਸਟਰ ਲੇਆਉਟ ਜਿਹੜੀ ਪਲਾਨਿੰਗ ਹੈਗੀ ਹੈ ਉਹ ਆਰਕੀਟੈਕਟ ਹਫੀਜ਼ ਕੋ ਡਾਇਰੈਕਟਰ ਨੇ ਕੀਤੀ ਹੈ ਤੇੰਦ ਜਿਹੜੀ ਡਿਜ਼ਾਈਨਿੰਗ ਹੈ ਇਸ ਪ੍ਰੋਜੈਕਟ ਦੀ ਡੈਕੋਰ ਹੈ ਇਸ ਪ੍ਰੋਜੈਕਟ ਦੀ ਐਲੀਵੇਸ਼ਨ اور ਫਸਾਡ ਜੋ ਹੈ ਉਹ ਸਾਰਾ ਹੈਬਿਟੇਟ ਆਰਕੀਟੈਕ ਜ਼ਫਰ ਚੌਧਰੀ ਜੀ ਦੁਆਰਾ ਕੀਤਾ ਗਿਆ ਹੈ ਇਸ ਪ੍ਰੋਜੈਕਟ ਦੇ ਲੈਂਡਸਕੇਪ ਆਰਕੀਟੈਕ ਜਿਹੜੇ ਨੇ ਉਹ ਪੀਐਲ ਲੈਂਡਸਕੇਪ ਆਰਕੀਟੈਕ ਹੈ ਬੈਂਕਾਕ ਤੋਂ ਇਸ ਪ੍ਰੋਜੈਕਟ ਨੂੰ ਜਿਹੜਾ ਲਾਈਟਿੰਗ ਕੰਸਲਟੈਂਟ ਹੈ ਉਹ ਸਰਵਦੀਪ ਬਸੂਰ ਜੀ ਹੈ which is very big name in lighting consultant ਸਾਰੇ ਜਣੇ ਮਿਲ ਕੇ ਇਸ ਪ੍ਰੋਜੈਕਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਰਹੇ ਨੇ ਬੜਾ ਅੱਛਾ ਪ੍ਰੋਜੈਕਟ ਤਿਆਰ ਹੋ ਰਿਹਾ ਹੈ ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮਸ ਹੈ ਇਹਦੇ ਵਿੱਚ ਗਰਾਉਂਡ ਫਲੋਰ ਫਸਟ ਫਲੋਰ ਸੈਕੰਡ ਫਲੋਰ ਦੇ ਸ਼ੋਰੂਮਸ ਹੈ ਹਾਈ ਸਟਰੀਟ ਮਾਰਕੀਟ ਹੈ ਦੇਖਦੇ ਜੇ ਪ੍ਰੋਜੈਕਟ ਦੇ ਵਿੱਚ ਅਮੈਨਿਟੀਆਂ ਔਰ ਫੀਚਰਸ ਜਿਹੜੇ ਹੈ ਉਹ ਲੋਡਿਡ ਹੈ ਪਰ ਰੈਕ ਤੋਂ ਜਿਹੜੀ ਇਨਸਪੀਰੇਸ਼ਨ ਹੈ ਉਹ ਯੂਰੋਪੀਅਨ ਕੰਟਰੀਸ ਤੋਂ ਹੈ ਇਟਲੀ ਤੋਂ ਮਿਲਾਨ ਤੋਂ ਗੈਨੇਸ ਤੋਂ ਬਾਰੇ ਤੋਂ ਕਾਫੀ ਕੰਟਰੀਸ ਟਰੈਵਲ ਕਰਕੇ ਇਸ ਪ੍ਰੋਜੈਕਟ ਦੀ ਪਲੈਨਿੰਗ ਕੀਤੀ ਗਈ ਹੈ ਆਈ ਪ੍ਰੋਮਿਸ ਯੂ ਥਿਸ ਇਜ਼ ਦਾ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਨਾਟ ਓਨਲੀ ਇਨ ਲੁਧਿਆਣਾ ਥਿਸ ਇਜ਼ ਦਾ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਆਫ ਇੰਡੀਆ ਵੀ ਆਰ ਕਮਿੰਗ ਅਪ ਵਿਦ ਸੋ ਮਨੀ ਲਕਜ਼ਰੀ ਅਲਟਰਾ ਲਕਜ਼ਰੀ ਇੰਟਰਨੈਸ਼ਨਲ ਬ੍ਰਾਂਡਸ ਇਸ ਜਿਸ ਤੇ ਲੋਕਾਂ ਨੂੰ ਸ਼ੋਪਿੰਗ ਕਰਨ ਲਈ ਲੁਧਿਆਣੇ ਤੋਂ ਬਾਹਰ ਜਾਣਾ ਪੈਂਦਾ ਸੀਗਾ ਡਿਜ਼ਾਈਨਰ ਵੇਅਰ ਲੈਂਡ ਲੀਜ਼ ਹਾਂ ਨੂੰ ਬਾਹਰ ਜਾਣਾ ਪੈਦਾ ਉਹ ਸਟ੍ਰੀਟਾਂ ਦੇ ਵਿੱਚ ਉਹ ਸ਼ਹਿਰਾਂ ਜਾਣਾ ਪੈਦਾ ਦੀਆ ਉਹ ਲੋਕਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਉਹ ਸਾਰਾ ਕੁਝ ਜਿਹੜਾ ਵਾ ਇੱਥੇ ਹੀ ਮਿਲਣਾ ਸ਼ੁਰੂ ਹੋ ਜਾਏ ਹੋਰ ਪ੍ਰੋਜੈਕਟ ਦੀ ਕੰਸਟਰਕਸ਼ਨ ਚੱਲ ਰਹੀ ਹੈ ਕੋਸ਼ਿਸ਼ ਕਰ ਰਹੇ ਹਾਂ ਗੌਰਤੂਤ ਗੁਰੂ ਜੀ ਮਹਾਰਾਜ ਕਿਰਪਾ ਰਕਣ 1 ਸਾਲ ਦੇ ਅੰਦਰ ਇਹ ਕੰਸਟਰਕਸ਼ਨ ਕੰਪਲੀਟ ਕਰ ਦਾਂਗੇ ਕੰਸਟਰਕਸ਼ਨ ਕੰਪਲੀਟ ਕਰਕੇ ਬ੍ਰਾਂਡ ਨੂੰ ਹੈਂਡਓਵਰ ਕਰਾਂਗੇ ਔਰ ਉਮੀਦ ਹੈ ਨੈਕਸਟ ਇਅਰ ਦੀਵਾਲੀ ਤੇ ਇਹ ਪ੍ਰੋਜੈਕਟ ਜਿਹੜਾ ਰਨਿੰਗ ਕੰਡੀਸ਼ਨ ਚ ਹੋਏਗਾ ਜਿਹੜੀਆਂ ਚੀਜ਼ਾਂ ਲਈ ਸਾਨੂੰ ਸ਼ਾਪਿੰਗ ਕਰਨ ਲਈ ਐਂਟਰਟੇਨਮੈਂਟ ਲਈ ਬਾਕੀ ਦੇ ਸ਼ਹਿਰਾਂ 'ਚ ਜਾ ਕੇ ਕਰਨਾ ਪੈਂਦਾ ਸੀ ਕਿ ਇੰਜੋਏ ਆਪਾਂ ਨੂੰ ਪਰਚੇਜ਼ਿੰਗ ਕਰਨ ਉਹ ਜਾਣਾ ਪੈਂਦਾ ਸੀਗਾ ਉਹ ਸਾਡੀ ਕੋਸ਼ਿਸ਼ ਹੈ ਰਹੀ ਕਿ ਕੀ ਪੂਰਾ ਪੰਜਾਬ ਹਿਮਾਚਲ ਜੀਐਨਕੇ ਲੁਧਿਆਣੇ ਆ ਕੇ ਸ਼ਾਪਿੰਗ ਕਰਕੇ ਜਾਵੇ ਲੁਧਿਆਣੇ ਆ ਕੇ ਐਂਟਰਟੇਨਮੈਂਟ ਇੰਜੋਏ ਕਰਕੇ ਜਾਵੇ 18.60 ਏਕੜ ਚ ਬਣ ਰਿਹਾ ਪ੍ਰੋਜੈਕਟ ਹੈ وچ بڑی اچھی لیک لے کے آ رہے ہیں بہت پیارے ایلیویشنز ہیں بڑے بڑے اچھے کوریڈورز ہیں کافی فیچرز ہیں سکرینز ہیں کافی کنٹریز ٹراویل کی تھی اس پروجیکٹ نو ڈیزائن کرنے جو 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 بیسٹ فیچرز جڑی جیٹری تو چک سکتے گی او فیچرز دے کے انہوں نو اس پروجیکٹ وچ پایا زفر جی نے بہت محنت کی تھی اس پروجیکٹ نو تیار کرنے واسطے ہی از ڈوئنگ ویری گوڈ فار دس پروجیکٹ ਕਾਚੀ ਲੇਕ ਬਣਾ ਰਹੇ ਆ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆਉਂਦੀ ਹੈ ਪਾਰਕਿੰਗ ਦੀ ਕਿਸੇ ਵੀ ਜਗ੍ਹਾ ਜਾਣੇ ਆ ਪਾਰਕਿੰਗ ਨਹੀਂ ਮਿਲ ਪਾਂਦੀ ਪਾਰਕਿੰਗ ਜਿਹੜੀਆਂ ਨੇ ਉਹ ਸ਼ਾਪਿੰਗ ਦੀ ਸੇਲਸ ਨੂੰ ਘਟਾਉਂਦੀਆਂ ਨੇ ਨਾਰਮਲੀ ਆਪਾਂ ਜਾਣੇ ਆ ਕਈ ਵਾਰੀ ਕਾਰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਤੇ ਆਪਾਂ ਅੱਗੇ ਨਿਕਲ ਜਾਂਦੇ ਆ ਤੇ ਅਸੀਂ ਪਾਰਕਿੰਗ ਦਾ ਬਹੁਤ ਮੇਜਰ ਧਿਆਨ ਰੱਖਿਆ ਇਹਦੇ ਵਿੱਚ ਮੈਕਸਿਮਮ ਪਾਰਕਿੰਗs ਦੀਏ ਇੱਕ ਬੜੀ ਕਾਫੀ ਵੱਡੀ ਬੇਸਮੈਂਟ ਕਾਰ ਪਾਰਕਿੰਗ ਦੀ ਬਣਾ ਰਹੇ ਆ سرفس کار پارکنگ ہے ٹو ویلرز پارکنگ الگ بنا رہے ہیں کافی فیچرز ہیں ڈرائیورز لانچ ہے اس کے بعد ویٹنگ ایریاز بہت اچھے بن رہے ہیں دی آر سو مینی تھنگز اے پروجیکٹ ایک کمرشل پروجیکٹ ہی نہیں ہے گا. یہ دکان نہیں ہے ایک اپنے آپ کانسپٹ ہے تھی جدو اس پروجیکٹ آؤ گے آل ڈے ڈیسٹینیشن پروجیکٹ ہے تو سارا دن کتنے ختم ہو جائے گا انہوں پتہ نہیں چلے گا ਫਰਮ ਟੋਡਲਰਸ ਟੂ 올ਡ ਏਜ ਹਰ ਇੱਕ ਬੰਦੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਗਿਆ ਹੈ ਈਕੋ ਗ੍ਰੀਨ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਹੈ ਕਾਫੀ ਓਪਨ ਏਰੀਆ ਛੱਡਿਆ ਗਿਆ ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮਸ ਦੇ ਪਿੱਛੇ 20 ਫੁੱਟ ਦੀ ਸਰਵਿਸ ਰੋਡ ਛੱਡੀ ਗਈ ਹੋਈ ਹੈ ਕੁਆਲਿਟੀ ਲਈ ਵਰਲਡ ਦੀ ਨੰਬਰ 1 ਕੰਪਨੀ ਹੈ ਕੋਲੀਅਰਸ ਜਿਹੜੀ ਕੰਸਟਰਕਸ਼ਨ ਕੰਪਨੀ ਦਾ ਕੰਮ ਚੈੱਕ ਕਰਦੀ ਹੈ ਕੋਲੀਅਰਜ਼ ਇੰਟਰਨੈਸ਼ਨਲ ਨੂੰ ਹਾਇਰ ਕੀਤਾ ਗਿਆ ਕੰਸਟਰਕਸ਼ਨ ਕੁਆਲਿਟੀ ਦੇਖਣ ਲਈ ਕੋਲੀਅਰਜ਼ ਐਸ ਪ੍ਰੋਜੈਕਟ ਦੀ ਕੁਆਲਿਟੀ ਮੇਨਟੇਨ ਕਰ ਰਹੀ ਹੈ ਪੀ ਐਮ ਸੀ ਕੰਪਨੀ ਕੋਲੀਅਰਜ਼ ਹੈ ਸੋ ਵੀ ਆਰ ਟ੍ਰਾਈਂਗ ਅਵਰ ਬੈਸਟ ਟੂ ਗਿਵ ਯੂ ਦ ਬੈਸਟ ਅਜਲ ਲੁਧਿਆਨੇ ਨੂੰ ਬੜੇ ਅੱਛੀ ਪਛਾਣ ਹੈ ਲੁਧਿਆਨੇ ਦੀ ਹਿੰਦੁਸਤਾਨ ਲੋਕ ਲੁਧਿਆਨੇ ਨੂੰ ਫੌਰੀ ਸਾਈਕਲ ਦੇ ਕਾਰੋਬਾਰ ਤੋਂ ਕੇ ਜਾਣਦੇ ਨੇ ਮੇਰਾ ਪ੍ਰੋਮਿਸ ਹੈ ਨੈਕਸਟ ਟਾਈਮ ਜਿਵੇਂ ਸਾਈਕਲ ਦਾ ਕਾਰੋਬਾਰ ਹੈ ਲੁਧਿਆਨੇ ਫੋਟੋਪਾਰ ਦਾ ਕਾਰੋਬਾਰ ਹੈ। ਹੌਦਰੀ ਦਾ ਕਾਰੋਬਾਰ ਹੈ। ਹੋਰ ਵੀ ਕਈ ਕਾਰੋਬਾਰਾਂ ਦੇ ਬਾਰੇ ਜਿੰਨਾਂ ਲੁਧਿਆਣਾ ਜਾਣਿਆ ਜਾਂਦਾ ਹੈ। ਇੱਕ ਅਗਲਾ ਜਿਹੜਾ ਕਦਮ ਜੁੜ ਜਾਏਗਾ ਉਹ ਬਲੇਸਿੰਗ ਲਕਜ਼ਰੀਆ ਜੁੜ ਜਾਏਗਾ। ਲੁਧਿਆਣੇ ਨੂੰ ਬਲੇਸਿੰਗ ਲਕਜ਼ਰੀਆ ਕਰਕੇ ਵੀ ਜਾਣਿਆ ਜਾਏਗਾ। ਸਾਡਾ ਟਾਰਗੇਟ ਉਹ ਵੈਡਿੰਗ ਕਸਟਮਰਸ ਹੈ ਜਿਨ੍ਹਾਂ ਨੂੰ ਸ਼ਾਪਿੰਗ ਕਰਨ ਲਈ ਦਿੱਲੀ, ਗੁਰਗਾਓ, ਬੰਬੇ ਜਾਣਾ ਪੈਂਦਾ ਵੈ ਡਿਜ਼ਾਈਨਰ ਵਿਰਕ ਟੋਟਲੈਂਡ ਦੀ ਉੱਥੇ ਜਿਦਾਂ ਲੈਂਡ ਦੀ ਉੱਥੇ ਜਾਣਾ ਪੈਂਦਾ ਵੈ ਸਾਡਾ ਟਾਰਗੇਟ ਉਹ ਕਸਟਮਰਸ ਨੇ ਸਾਡਾ ਬੀਸਿਕਲੀ ਫੋਕਸ ਉਹਨ ਕਸਟਮਰਸ ਦੇ ਉੱਤੇ ਹੈ ਕਿ ਤੁਹਾਡੇ ਘਰ 'ਚ ਵੈਡਿੰਗ ਹੈ ਤੇ ਤੁਹਾਨੂੰ ਇੱਕੋ ਹੀ ਪ੍ਰੋਜੈਕਟ ਦੇ ਵਿੱਚ ਡ्रेसेस ਸਪਲਾਈ ਫੁੱਟਵੇਅਰ ਜੁਐਲਰੀ ਸਾਰਾ ਕੁਝ ਇੱਥੇ ਮਿਲ ਜੇ ਪ੍ਰੀ ਵੈਡਿੰਗ ਪੋਸਟ ਵੈਡਿੰਗ ਕੱਪੜੇ ਸਾਡੇ ਇੱਥੇ ਮਿਲ ਜਣ ਵੀ ਆਰ ਕਮਿੰਗ ਅਪ ਵਿਦ ਸੋ ਮਨੀ ਲਕਜ਼ਰੀ ਐਂਡ ਲਕਜ਼ਰੀ ਬ੍ਰਾਂਡਸ ਕਾਫੀ ਬ੍ਰਾਂਡਸ ਆ ਕਿਨੇ ਜਿਹੜੇ ਹੱਲੇ ਇੰਡੀਆ ਦੇ ਵਿੱਚ ਕੁਝ ਬ੍ਰਾਂਡਸ ਦੇ ਨਾਮ ਜਿਵੇਂ ਕਿ PF Chang's ਅਮਰੀਕਾ ਦੀ ਕਾਫੀ ਵੱਡੀ ਚੇਨ ਹੈ। ਜੀ। 올ਿਵਰ ਬਰਾਊਨ ਆਸਟ੍ਰੇਲੀਆ ਦੀ ਬਹੁਤ ਵੱਡੀ ਚੇਨ ਹੈ। ਮੈਰੀ ਬਰਾਊਨ ਚਿਕਨ ਕੈਨੇਡਾ ਦੀ ਕਾਫੀ ਵੱਡੀ ਚੇਨ ਹੈ। ਬੁਕੇਟੀ ਸ਼ੂਜ਼ TGI ਫਰਡੇ ਲੰਡਨ ਦੀ ਬਹੁਤ ਵੱਡੀ ਚੇਨ ਹੈ। ਸੋ ਇਹ ਜਿਹੜੇ ਇੰਟਰਨੈਸ਼ਨਲ ਬ੍ਰਾਂਡਸ ਹੈ ਅਸੀਂ ਉਹ ਸਾਰੇ ਬ੍ਰਾਂਡਸ ਲੈ ਕੇ ਆ ਰਹੇ ਹਾਂ। ਪਰ only ਇੰਟਰਨੈਸ਼ਨਲ ਨਹੀਂ ਵੀ ਆ ਕਮਿੰਗ ਅ ਵਿਦ ਨੈਸ਼ਨਲ ਬ੍ਰਾਂਡਸ ਜੀ। ਪ੍ਰੈਜ਼ੈਂਟਲੀ ਵੀ ਆਰ ਫੋਕਸਿੰਗ ਔਨ ਇੰਟਰਨੈਸ਼ਨਲ ਬ੍ਰਾਂਡਸ। ਇਕੋਲੀ ਉਹਨਾਂ ਬ੍ਰਾਂਡਸ ਨੂੰ ਕਨਵਿੰਸ ਕਰ ਲਈਏ ਫਿਰ ਨੈਸ਼ਨਲ ਬ੍ਰਾਂਡਸ ਨੂੰ ਕਨਵਿੰਸ ਕਰਾਂਗੇ ਵੀ ਆਰ ਸਟਾਰਟਿੰਗ ਫਰੋਮ ਇੰਟਰਨੈਸ਼ਨਲ ਬ੍ਰਾਂਡਸ ਇਕੋਲੀ ਉਧਰੋਂ ਸ਼ੁਰੂ ਕਰਾਂਗੇ ਨੈਸ਼ਨਲ ਬ੍ਰਾਂਡਸ ਦੀ ਤਾਂ ਜ਼ਰੂਰਤ ਆਪਾਂ ਨੂੰ ਹਮੇਸ਼ਾ ਹੀ ਹੈ ਜੀ ਸਰਦੇਸ਼ੀ ਦੇ ਆਪਣ ਚਾਹੀਦੇ ਚਾਹੀਦਾ ਹੈ ਵਿਦ ਥਿਸ ਪ੍ਰੋਜੈਕਟ ਇੱਕ ਬੜਾ ਅੱਛਾ ਰੈਵਨਿਊ ਸਰਕਾਰ ਨੂੰ ਵੀ ਜਨਰੇਟ ਹੋਏਗਾ ਜਿਹੜੀ ਸੇਲ ਸਾਡੀਆਂ ਸੂਬੇ ਦੀਆਂ ਸਟੇਟ ਦੀਆਂ ਆਲਿਆ ਸਟੇਟਾਂ ਜਾ ਰਹੀ ਸੀਗੀ ਉਹ ਸੇਲ ਜਿਹੜੀ ਹੈ ਜਦੋਂ ਪੰਜਾਬ ਕੀ ਹੋਣ ਲੱਗ ਜਾਏਗੀ ਤੇ ਸਟੇਟ ਗਵਰਨਮੈਂਟ ਉਹਦਾ ਕਾਫੀ ਬੈਨੀਫਿਟ ਮਿਲੇਗਾ ਸਰ ਕਿੰਨੇ ਬਈ ਕਿੰਨੇ ਦਾ ਕੋਈ ਸ਼ੌਪਸ ਹੈ ਇਸ ਜਿਹੜੇ ਨੇ 110 ਗਜ ਤੋਂ ਸ਼ੁਰੂ ਹੋ ਕੇ 130 ਗਜ ਹੈ 150 ਗਜ ਹੈ 220 ਗਜ ਹੈ ਮਲਟੀ ਸਾਈਜ਼ਸ ਸ਼ੌਪਸ ਹੈ ਜਿੰਦੇ ਵਿੱਚ ਤੁਹਾਨੂੰ ਰੈਸਟੋਰੈਂਟਸ ਕਲਬਸ ਪਬ ਬਾਰ ਫਾਈਨ ਡਾਈਨ ਰੈਸਟੋਰੈਂਟਸ ਕੈਫੇ ਡੀਰੀਆ ਕਾਫੇ ਸ਼ੌਪਸ ਬੇਕਰੀ ਫਲਾਰ ਸ਼ੌਪਸ ਦੈਨ ਡਿਜ਼ਾਈਨਰ ਵੇਅਰ ਸ਼ੌਪਸ ਫੁੱਟਵੇਅਰ ਸਾਰਾ ਕੁਛ ਤੁਹਾਨੂੰ ਮਿਲਿਆਗਾ ਸ਼ਾਪਸ ਰੈਂਟ ਤੇ ਮਿਲਣ ਕਿ ਕਿ ਓਨਲੀ ਤਰ੍ਹਾਂ ਨਹੀਂ ਅਸੀਂ ਸੇਲ ਕਰਾਂਗੇ ਸਾਰਾ ਅਸੀਂ ਇਹਨਾਂ ਦੇ ਪਲਾਟ ਸੇਲ ਕਰਾਂਗੇ ਇਹਨਾਂ ਦੀਆਂ ਸ਼ਾਪਸ ਸੇਲ ਕਰਾਂਗੇ ਇਹਨਾਂ ਦੀਆਂ ਸ਼ਾਪਸ ਸੇਲ ਕਰਕੇ ਜਿਹੜਾ ਵੀ ਲਏਗਾ ਉਹਨੂੰ ਰੈਂਟਲ ਇਨਕਮ ਜਨਰੇਟ ਹੋਵੇ ਪੂਰੀ ਸ਼ਾਪਸ ਤੇ ਪਲਾਟਸ ਕੁਝ ਸ਼ਾਪਸ ਬਣਾ ਕੇ ਦੇ ਰਹੇ ਹਾਂ ਕੁਝ ਪਲਾਟਸ ਦੇ ਰਹੇ ਹਾਂ ਜਿਵੇਂ ਕਿ ਡਿਮਾਂਡ ਆਏਗੀ ਕਿ ਸਾਡੀ ਸ਼ਾਪਸ ਬਣਾ ਦਿਓ ਉਦੋਂ ਤਾਂ ਸ਼ਾਪਸ ਬਣਾਈ ਜਾਵਾਂਗੇ ਕੁਝ ਅਸੀਂ ਬਣਾ ਰਹੇ ਹਾਂ ਬਾਕੀ ਕਿਸੇ ਨੂੰ ਕੁਝ ਪਲਾਟ ਰੇਜਾ ਕਿਸੇ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਨਾ ਉਹ ਵੀ ਕਰ ਸਕਦਾ ਹੈ। ਓਨਲੀ ਫਾਰ ਕਮਰਸ਼ੀਅਲ ਸਰ। ਥਿਸ ਇਜ਼ ਓਨਲੀ ਕਮਰਸ਼ੀਅਲ ਪ੍ਰੋਜੈਕਟ। ਇਹ ਪਿਓਰਲੀ ਕਮਰਸ਼ੀਅਲ ਪ੍ਰੋਜੈਕਟ ਹੈ ਇਹ। ਅਰਬਨ ਡਿਵੈਲਪਮੈਂਟ ਦਾ ਮੇਰੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ। ਅਰਬਨ ਡਿਵੈਲਪਮੈਂਟ ਮੇਰੇ ਹਿਸਾਬ ਨਾਲ ਇਹ ਸਭ ਤੋਂ ਵੱਡਾ ਕਮਰਸ਼ੀਅਲ ਪ੍ਰੋਜੈਕਟ ਹੈ ਪੰਜਾਬ ਦਾ। ਤੇ ਰੈਜ਼ੀਡੈਂਸ਼ਲ ਕੁਝ ਹੈ ਤੇ ਨਹੀਂ ਰੈਜ਼ੀਡੈਂਸ਼ਲ ਕੋਈ ਨਹੀਂ ਇਹਦੇ ਵਿੱਚ। ਸਾਰਾ ਕਮਰਸ਼ੀਅਲ ਪ੍ਰੋਜੈਕਟ ਹੀ ਹੈ। ਵਰਲਡ ਦੇ ਰੀਨੋਨ ਆਰਕੀਟੈਕਟਸ ਇਹਨੂੰ ਡਿਜ਼ਾਈਨ ਕਰ ਰਹ ਪ੍ਰਾਈਸਲੀ ਡਿਸੀਜਨ ਲੈਣਾ ਜੀ ਪ੍ਰਾਈਸ ਦਾ ਡਿਸੀਜਨ ਲੈ ਲਿੱਤਾ ਨਹੀਂ ਵੈਰੀ ਸੂਨ ਪ੍ਰਾਈਸ ਪ੍ਰਾਈਸ ਸੀਜ਼ਨ ਲੈਣਾਗੇ ਜੀ ਤੇ ਪ੍ਰਾਈਸ ਵੀ ਕਰਦਾਂਗੇ ਫਿਲਹਾਲ ਨੇ ਕੱਲ ਇਹਦੀ ਏਵੀ ਲਾਂਚ ਕੀਤੀ ਹੈ ਜਿਹੜੀ ਇਹਦੀ ਤਿਆਰ ਹੋਈ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਣਾ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਣਾ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਜਾਈ ਕਿ ਆ ਕੀ ਨੇ ਪ੍ਰੋਜੈਕਟ ਵਿੱਚ